ਗਰਚਾ ਜੀ ਕਰਨਗੇ।
ਸਤਪਾਲ ਬਾਈ ਜੀ, ਇੱਕ ਮੈਚ ਬੋਲ ਦਿਓ ਪਲੀਜ਼, ਬੋਲ ਦਿਓ, ਬੋਲ ਦਿਓ।
ਕੋਈ ਨਾ ਮੈਡਮ, ਬੋਲੋ ਤੁਸੀਂ, ਕੋਈ ਗੱਲ ਨਹੀਂ।
ਬਾਹਲੀ ਦਿਲ ਤੇ ਨਹੀਂ ਗੱਲ ਆਈ ਦੀ ਹੁੰਦੀ, ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ ਗੱਲਾਂ ਬਾਤਾਂ, ਦੱਬੀ ਚਲੋ ਕਿੱਲੀ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਹੈ ਮੈਡਮ ਦਾ।
ਪਿੰਡ ਗਲਾਰ ਗਿਆਰਾਂ ਸੌ ਰੁਪਇਆ ਸਾਡੀ ਕਮੇਟੀ ਨੂੰ ਦੇ ਕੇ ਗਏ ਨੇ, ਧੰਨਵਾਦ।
ਕੋਈ ਗੱਲ ਨਹੀਂ, ਤੂੰ ਤੂੰ ਮੈਂ ਮੈਂ ਤਾਂ
ਹੈਲੋ, ਹੈਲੋ, ਹੈਲੋ।
ਕਈ ਵਾਰੀ ਰੋਂਗ ਨੰਬਰ ਲੱਗ ਜਾਂਦਾ ਹੈ। ਕਹਿੰਦੇ ਰੈਫਰੀ ਜਾਣ ਕੇ ਗਲਤੀ ਕਰਦਾ ਨਹੀਂ, ਜੇਕਰ ਕਰੇ ਤਾਂ ਭਰੇ ਜ਼ਰੂਰ ਰੱਬਾ। ਜਿਹੜਾ ਕਮੈਂਟੇਟਰ ਪੈਸੇ ਖਿਡਾਰੀਆਂ ਦੇ ਰੱਖਦਾ ਏ, ਸੱਪ ਉਹਨਾਂ ਦੇ ਲੜੇ ਜ਼ਰੂਰ ਰੱਬਾ। ਹੋਵੇ ਗਰਾਊਂਡਾਂ ਵਿੱਚ ਨਾ ਕਦੇ ਬੇਇਨਸਾਫੀ, ਗੁੱਡੀ ਇਨਸਾਫ ਦੀ ਚੜੇ ਜ਼ਰੂਰ ਰੱਬਾ। ਸਤਪਾਲ ਬਾਈ, ਠੀਕ ਹੈ ਨਾ? ਮੈਨੂੰ ਸਿਰਫ ਇੱਕ ਗੱਲ ਆਖ ਦਿਓ ਬਾਈ ਜੀ, ਜੇ ਮੈਂ ਗੱਲ ਸਹੀ ਆਖੀ ਆ ਤਾਂ ਤਾੜੀ ਮਾਰਿਓ, ਜੇ ਮੈਂ ਗੱਲ ਸਹੀ ਨਹੀਂ ਆਖੀ ਤਾਂ ਤਾੜੀ ਨਾ ਮਾਰਿਓ। ਸੋ ਕਿਹਨੇ ਰੱਬ ਦੀ ਹੋਂਦ ਨੂੰ ਮੰਨਣਾ ਸੀ ਜੇ ਬੰਦੇ ਕੋਲੇ ਹਰ ਇੱਕ ਗੱਲ ਦਾ ਜਵਾਬ ਹੁੰਦਾ? ਕੀ ਮਹਿਕ ਵੰਡਣੀ ਸੀ ਫੁੱਲਾਂ ਨੇ ਜੇਕਰ ਫੁੱਲਾਂ ਵਿੱਚੋਂ ਨਾ ਫੁੱਲ ਗੁਲਾਬ ਹੁੰਦਾ? ਕਾਹਨੂੰ ਮਰਨਾ ਸੀ ਰਾਂਝੇ ਨੇ ਹੀਰ ਤੇ ਜੇਕਰ ਹੀਰ ਦੇ ਚਿਹਰੇ ਤੇ ਨਾ ਤਾਬ ਹੁੰਦਾ? ਕਿਹਨੇ ਮਾਰਨਾ ਸੀ ਗੁਰੂ ਦੇ ਬੱਚਿਆਂ ਨੂੰ ਜੇਕਰ ਸਰਹੰਦ ਦਾ ਨਾ ਜ਼ਾਲਮ ਨਵਾਬ ਹੁੰਦਾ? ਕਿੱਥੋਂ ਜੰਮਣੇ ਸੀ ਭਗਤ ਸਿੰਘ ਜਿਹੇ ਸੂਰਮੇ ਜੇਕਰ ਹਿੰਦੁਸਤਾਨ ਦਾ ਨਾ ਮਾਹੌਲ ਖਰਾਬ ਹੁੰਦਾ? ਕੀ ਵਸਣਾ ਸੀ ਧਰਤੀ ਤੇ ਪੰਜਾਬੀਆਂ ਨੇ ਲੋਕੋ ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ, ਜੇ ਨਾ ਧਰਤੀ ਤੇ ਵਸਦਾ ਪੰਜਾਬ ਹੁੰਦਾ। ਸੋ ਜੁਗ ਜੁਗ ਵਸਦੇ ਰਹਿਣ ਪੰਜਾਬੀ, ਪੰਜਾਬ, ਪੰਜਾਬੀਅਤ। ਕਹਿੰਦੇ ਬਿਫਤਾ ਪਈ ਤੋਂ ਵਿੱਚ ਖੜੇ ਨਾ ਮੈਦਾਨ ਦੇ ਜੋ, ਇਹੋ ਜਿਹੇ ਯਾਰ ਦੀ ਕੀ ਫੋਟੋ ਖਿਚਵਾਉਣੀ ਐ। ਦੁੱਖ ਸੁੱਖ ਵਿੱਚ ਪੈਸਾ ਦਿੰਦਾ ਨਹੀਂ ਜੱਟ ਨੂੰ ਜੋ, ਇਹੋ ਜਿਹੇ ਆੜਤੀਏ ਨੂੰ ਕੀ ਅੱਗ ਲਾਉਣੀ ਐ। ਜਿਹੜੀ ਸਰਕਾਰ ਦੁੱਖ ਸੁਣਦੀ ਨਹੀਂ ਪਰਜਾ ਦੇ, ਵੱਢ ਕੇ ਭਲਾ ਕੀ ਦੱਸੋ ਭੱਠੀ ਵਿੱਚ ਪਾਉਣੀ ਐ। ਕਰਕੇ ਕਰਾਰ ਜਿਹੜੀ ਟਾਈਮ ਦੇ ਕੇ ਆਉਂਦੀ ਨਹੀਂ, ਇਹੋ ਜਿਹੀ ਮਸ਼ੂਕ ਤੋਂ ਕੀ ਧਾਰ ਕਢਵਾਉਣੀ ਐ। ਸੱਦ ਕੇ ਕਰਾਉਣਾ ਕੀ ਐ, ਸੱਦ ਕੇ ਕਰਾਉਣਾ ਕੀ ਐ ਉਸ ਅੰਗ ਸਾਕ ਕੋਲੋਂ, ਰੰਗ ਵਿੱਚ ਭੰਗ ਜਿਹਨੇ ਸਦਾ ਆ ਕੇ ਪਾਉਣੀ ਐ। ਤੱਕਦੇ ਨੇ ਪਿੱਛਾ ਜਿਹੜੇ ਯਾਰ ਯਾਰ ਆਪਣੇ ਦਾ, ਉਹਨਾਂ ਨੂੰ ਤਾਂ ਫਤਿਹ ਚੰਗੀ ਦੂਰ ਤੋਂ ਬੁਲਾਉਣੀ ਐ। ਸੁਰ ਤਾਲ ਵਿੱਚ ਨਾ ਗਵਈਆ ਖੁਦ ਗਾਵੇ ਜਿਹੜਾ, ਉਹਨੂੰ ਪੱਗ ਦੇ ਕੇ ਕਾਹਨੂੰ ਪੈਰਾਂ 'ਚ ਰਲਾਉਣੀ ਐ। ਉਹ ਧਾਲੀ ਵਾਲਾ ਜਿੱਥੇ ਦਿਲ ਮਿਲ ਗਿਆ ਇੱਕ ਵਾਰੀ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ ਐ। ਧਾਲੀ ਵਾਲਾ ਜਿੱਥੇ ਦਿਲ ਮਿਲ ਗਿਆ ਇੱਕ ਵਾਰੀ, ਦੁਨੀਆ ਬਦਲ ਜਾਵੇ ਯਾਰੀ ਸਿਰੇ ਲਾਉਣੀ ਐ। ਕਹਿੰਦੇ ਕਰੀਦਾ ਨਹੀਂ ਤੰਗ ਕਦੇ ਅਮਲੀ ਬੰਦੇ ਨੂੰ, ਹੁੰਦਾ ਰੂਪ ਰੱਬ ਦਾ। ਪੁੱਤਾਂ ਨਾਲੋਂ ਮਿੱਠਾ ਮੇਵਾ ਦੁਨੀਆ ਦੇ ਵਿੱਚੋਂ ਦੱਸੋ ਕਿੱਥੋਂ ਲੱਭਦਾ। ਪੈਂਦਾ ਨਹੀਂ ਕਚਹਿਰੀ ਵਿੱਚ ਮੁੱਲ ਕੇਸ ਦਾ ਜੇ ਗਵਾਹ ਨਾ ਹੋਵੇ। ਮੈਂ ਤਾਂ ਲੋਕਾਂ ਨੂੰ ਕਹਿੰਦੇ ਸੁਣਿਆ ਕਿ ਆਉਂਦਾ ਨਹੀਂ ਸਵਾਦ ਕਦੇ ਫੀਮ ਖਾਣ ਦਾ ਜੇ ਘੁੱਟ ਚਾਹ ਨਾ ਹੋਵੇ, ਕਿ ਆਉਂਦਾ ਨਹੀਂ ਸਵਾਦ ਕਦੇ ਫੀਮ ਖਾਣ ਦਾ ਜੇ ਘੁੱਟ ਚਾਹ ਨਾ ਹੋਵੇ। ਕਹਿੰਦੇ ਸਮਾਂ ਕਦੇ ਨਹੀਂ ਉਸ ਨੂੰ ਸਮਾਂ ਦਿੰਦਾ ਜਿਹੜਾ ਬੰਦਾ ਨਹੀਂ ਸਮੇਂ ਦੀ ਕਦਰ ਕਰਦਾ। ਖਿਡਾਰੀਓ, ਜਿਹਲਮ ਅਤੇ ਚਨਾਬ ਨਹੀਂ ਮਿਲਦੀ। ਇਮਾਨਦਾਰੀ ਤੇ ਦਿਆਨਤਦਾਰੀ ਦੁਨੀਆ ਵਿੱਚੋਂ ਉੱਡ ਪੁੱਡ ਗਈ। ਪ੍ਰੇਮ ਨਿਮਰਤਾ ਬੜੀ ਹੀ ਲੱਭੀ, ਕਿਧਰੇ ਸ਼ਹਿਰ ਗਰਾਂ ਨਹੀਂ ਮਿਲਦੀ। ਘੁੰਡ ਵਿੱਚ ਜੋ ਲੁਕੀ ਹੁੰਦੀ ਸੀ, ਹੁਣ ਉਹ ਸ਼ਰਮ ਹਯਾ ਨਹੀਂ ਮਿਲਦੀ। ਲੱਖ ਨਿਆਮਤਾਂ ਮਿਲ ਜਾਣ ਭਾਵੇਂ ਸੌ ਰੱਬ ਦੀ, ਪਰ ਕਦੇ ਵੀ ਮਾਂ ਨਹੀਂ ਮਿਲਦੀ। ਲੱਖ ਨਿਆਮਤਾਂ ਮਿਲ ਜਾਣ ਭਾਵੇਂ, ਪਰ ਕਦੇ ਵੀ ਮਾਂ ਨਹੀਂ ਮਿਲਦੀ। ਕਹਿੰਦੇ ਡਾਕਦਾਰ ਕਾਹਦਾ ਜੋ ਉਤਾਰੇ ਸੋਜ ਨਾ, ਛੜਾ ਕਾਹਦਾ ਖਾਵੇ ਜੋ ਛਿੱਤਰ ਰੋਜ਼ ਨਾ, ਕਾਸ ਦੀ ਕੁਆਰੀ ਤੁਰੇ ਪਾ ਕੇ ਨੀਵੀਂ ਨਾ, ਜਿਹੜੀ ਜਣੇ ਚੱਕ ਕੇ ਉਹ ਅਸਲ ਤੀਵੀਂ ਨਾ। ਸੋ ਕਹਿੰਦੀ ਵੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦੀ ਸਮਝ ਨਾ ਕੋਈ, ਵੇ ਡਾਕਦਾਰਾ ਜਿਹੜਾ ਮੈਨੂੰ ਰੋਗ ਲੱਗਿਆ ਉਸ ਰੋਗ ਦੀ ਦਵਾ ਨਾ ਬਣੀ ਕੋਈ। ਡਾਕਦਾਰਾ ਜਿਹੜਾ ਮੈਨੂੰ ਰੋਗ ਲੱਗਿਆ।
ਉਧਰ ਸਾਡਾ ਸਾਡੀ ਬੇਨਤੀ ਹੈ ਵੀਰੇ, ਸੁਰਖਪੁਰ ਵਾਲੀ ਟੀਮ ਗਰਾਊਂਡ ਵਿੱਚ ਆ ਗਈ ਹੈ, ਸ਼ਕਰਪੁਰ ਦੀ ਟੀਮ ਗਰਾਊਂਡ ਵਿੱਚ ਆ ਜੀ।
ਜੀਓ ਜੀ ਜਗਮੋਹਨ ਸਿੰਘ ਜੀ।
ਅਮਨੀ ਕਲੇਰ ਕੈਨੇਡਾ ਸਾਡਾ ਵੀਰ ਹੈ।
ਉਧਰ ਸਾਡੇ ਬਹੁਤ ਹੀ ਵਧੀਆ ਵਿੱਠੀ ਬਾਈ ਦੀ ਮਾਲਕ, ਜਿਹੜੀ ਅਕਸਰ ਸਾਨੂੰ ਮੇਲਿਆਂ ਦੇ ਟੂਰਨਾਮੈਂਟ ਦਾ ਸ਼ਿਕਾਰ ਬਣਦੀ ਹੈ, ਕਿਉਂਕਿ ਜਿਹਦਾ ਆਪਾਂ ਬੇਸਬਰੀ ਤੋਂ ਇੰਤਜ਼ਾਰ ਕੀਤਾ। ਸੋ Madam Sukjeet ਗਰਚਾ ਉਹ ਵੀ ਸਾਡੇ ਕੋਲ ਗਰਾਊਂਡ ਵਿੱਚ ਪਹੁੰਚ ਚੁੱਕੀ ਹੈ। ਰਲ ਮਿਲ ਕੇ ਗਰਾਊਂਡ ਵਿੱਚ ਜਿਹੜੀਆਂ ਸੇਵਾਵਾਂ ਦੇਣੀਆਂ ਨੇ। Madam Sukjeet ਗਰਚਾ ਉਹ ਵੀ ਸਾਡੇ ਕੋਲ ਪਹੁੰਚੇ, ਜਿਨ੍ਹਾਂ ਦੇ ਇਸ ਗਰਾਊਂਡ ਦੇ ਵਿੱਚ ਜਿਹੜੀਆਂ ਵੱਡੀਆਂ ਸੇਵਾਵਾਂ ਦੇਣੀਆਂ। ਧੰਨਵਾਦ ਕਾ ਜੀ ਆਖਦੇ ਆ।
ਦੁੱਖ ਸੁੱਖ ਜੋ ਝੱਲਦੇ ਦੇਸ਼ ਬਦਲੇ ਬੰਦੇ, ਕੌਮ ਦੇ ਮਰਦ ਦਲੇਰ ਹੁੰਦੇ। ਇੱਟਾਂ ਉਸੇ ਨੂੰ ਬਹੁਤੀਆਂ ਪੈਂਦੀਆਂ ਨੇ ਜਿਹੜੀ ਬੇਰੀ ਦੇ ਮਿੱਠੇ ਨੇ ਬੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ। ਮਾਵਾਂ ਕਰਮਾਂ ਵਾਲੀਆਂ ਦਰਵੇਸ਼ ਪੁੱਤ ਜੰਮਦੀਆਂ ਨੇ, ਓਏ ਬੱਚੇ ਸੂਰੀ ਦੇ ਲੋਕੋ ਢੇਰ ਹੁੰਦੇ। ਸੋ
ਉਧਰ Madam Sukjeet ਗਰਚਾ ਜੀ ਹਰ ਮੇਲਿਆਂ ਤੇ ਟੂਰਨਾਮੈਂਟ ਦਾ ਸ਼ਿੰਗਾਰ ਬਣਦੇ ਨੇ, ਅੱਜ ਸਾਡੇ ਟੂਰਨਾਮੈਂਟ ਤੇ ਪਹੁੰਚ ਰਹੇ, ਧੰਨਵਾਦ ਜੀ ਆਖਦਾ ਵਿਸ਼ੇਸ਼ ਤੌਰ ਤੇ।
ਬਈ ਦਰਸ਼ਕਾਂ ਨੂੰ ਬੇਨਤੀ ਹੈ, ਇੱਕ ਵਾਰੀ ਆ ਜਾਫੀ ਦੇ ਨਾਂ ਤੇ ਤਾੜੀ ਮਾਰ ਦਿਓ। ਕਰਾ ਮਲੂਕੜਾ ਜਿਹਾ ਸਰੀਰ ਹੈ, ਜੇ ਮਾਂ ਨੇ ਮੁੰਡਾ ਜੰਮਣਾ ਗਿਆਨੀ ਵਰਗੇ ਜੰਮੇ, ਚਾਹੇ ਪੱਚੀ ਕੁ ਮਿੰਟ ਲੇਟ ਹੀ ਜੰਮੇ। ਸੋ ਪਰਦੇਸਾਂ ਦੇ ਵਿੱਚ ਵਸਦੇ ਪੰਜਾਬੀਆਂ ਦੀ ਗੱਲ ਕਰੀਏ, ਕਹਿੰਦੇ ਪਰਦੇਸੀ ਨਾਲ ਨਾ ਅੱਖੀਆਂ ਲਾਇਓ ਭਾਵੇਂ ਲੱਖ ਟਕੇ ਦਾ ਹੋਵੇ, ਪਰ ਇੱਕ ਗੱਲੋਂ ਪਰਦੇਸੀ ਚੰਗਾ, ਨਾਲੇ ਯਾਦ ਕਰੇ ਨਾਲੇ ਰੋਵੇ। ਪਰਦੇਸਾਂ ਦੀ ਧਰਤੀ ਵਿੱਚ ਵਸਦੇ ਪੰਜਾਬੀਆਂ ਨੇ ਆਪਣੀ ਮਿਹਨਤ ਦੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਥੱਬੇ ਥੱਬੇ ਨੋਟਾਂ ਦੇ ਘੱਲੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਸਿੱਧ ਜੀ ਉਹਨਾਂ ਦੀ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ। ਦਲਜੀਤ ਸਿੰਘ ਜੀ ਮੱਲੀ ਕੈਨੇਡਾ ਤੋਂ, ਬਾਈ ਸਰਬਜੀਤ ਸਿੰਘ ਮੱਲੀ ਕੋਠੇ ਹਾਂਸ, ਬਾਈ ਰੇਸ਼ਮ ਸਿੰਘ ਕੈਨੇਡਾ ਕੋਠੇ ਹਾਂਸ। ਬਾਈ ਰੇਸ਼ਮ ਸਿੰਘ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਸ ਮੁੰਡੇ ਨੇ ਮੇਰੇ ਤੇ ਵਕਤ ਪਿਆ ਸੀ, ਇੱਕ ਵਾਰੀ ਮੇਰੀ ਹੈਲਪ ਕੀਤੀ ਸੀ, ਮੈਂ ਧੰਨਵਾਦ ਕਰਦੀ ਹਾਂ ਰੇਸ਼ਮ ਦਾ। ਸੋ ਮਨੀ ਨੰਬਰਦਾਰ, ਚੌਂਕੀ ਮਾਨ ਮੀਤ ਮੱਲੀ ਬਾਈ, ਬਾਈ ਹੈਪੀ ਸਰਪੰਚ ਠੱਕਰਵਾਲ, ਕੁਲਦੀਪ ਸਿੰਘ ਗਿੱਲ ਸਰਪੰਚ ਸਾਹਿਬ ਰੂਮੀ ਤੋਂ, ਬਾਈ ਰਵੀ ਭੱਠਲ ਕੈਨੇਡਾ, Amanjot Kaler U S A, ਬਾਈ ਮਨਪ੍ਰੀਤ ਮਾਨ ਸਿੱਧਵਾਂ ਕਲਾਂ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਾਲਵਾ ਟੀਵੀ ਡਾਟ ਕਾਮ ਵਾਲੇ ਜਿਹੜੇ ਪੰਜਾਬ, ਹਿੰਦੁਸਤਾਨ, ਦੇਸਾਂ ਪ੍ਰਦੇਸਾਂ ਦੀ ਧਰਤੀ ਵਿੱਚ ਬੈਠੇ ਸਾਰੇ ਲੋਕ ਅੱਜ ਦੇ ਇਸ ਖੇਡ ਮੇਲੇ ਦਾ ਆਨੰਦ ਲੈ ਰਹੇ ਨੇ, ਧੰਨਵਾਦ ਕਰਦੇ ਹਾਂ ਜੀ। ਕੋਮਲ ਟੈਂਟ ਸਿੱਧਵਾਂ ਵਾਲੇ ਦਾ ਵੀ ਧੰਨਵਾਦ ਕਰਦੇ ਹਾਂ। ਆ ਮੁੰਡੇ ਡੋਲੇ ਸ਼ੋਲੇ ਬਣਾਈ ਫਿਰਦੇ ਨੇ। ਜੱਸ ਬਾਉਂਸਰ ਖੰਨਾ ਕਹਿੰਦੇ ਜਿੰਮ ਜਾ ਕੇ ਡੋਲੇ ਤਾਂ ਹਰੇਕ ਬਣਾ ਲੈਂਦਾ, ਮੇਰੇ ਵਰਗੇ ਮਾੜੇ ਬੰਦੇ ਉੱਤੇ ਹਰ ਕੋਈ ਰੋਹਬ ਜਮਾ ਲੈਂਦਾ। ਪ੍ਰੀਤ ਸੰਘਰੇੜੀ ਸ਼ੌਂਕ ਰੱਖੇ ਹਰ ਕੋਈ ਨਾਡੂ ਖਾਂ ਕਹਾਣ ਦਾ, ਪਰ ਜਦੋਂ ਹੁੰਦੀ ਆ ਕਿਸੇ ਦੇ ਨਾਲ ਹੱਥ ਜੋੜੀ, ਪਤਾ ਲੱਗੇ ਖੱਬੀ ਖਾਨ ਦਾ। ਸੋ ਜੱਸ ਬਾਉਂਸਰ ਖੰਨਾ ਕਹਿੰਦੇ ਬਾਜੀ ਜੰਡ ਖੁਸ਼ੀ ਤੇ ਮੰਗੀ ਫੜਦੇ ਜੋ ਸ਼ੇਰਾਂ ਦੀ ਸੰਗੀ, ਪਾਲਾ ਸ਼ੀਰਾ ਜਾਂ ਫਿਰ ਗੋਪੀ ਦਿੰਦੇ ਪਲਟ ਧਾਵੀ ਦੀ ਟੋਪੀ, ਲਿਖਦਾ ਝੂਠ ਨਾ ਰਾਜ ਲਹੇੜੀ, ਨੀ ਕਬੱਡੀਏ ਜੈ ਹੋਵੇ ਤੇਰੀ। ਮਾਰੇ ਪੱਟ ਉੱਤੇ ਥਾਪੀ ਤਾਂ ਲਾਹੌਰ ਹਿੱਲਦਾ, ਗੱਭਰੂ ਰੇਡ ਜਦੋਂ ਪਾਉਂਦਾ ਤਾਂ ਪਸ਼ੌਰ ਹਿੱਲਦਾ। ਗੱਭਰੂ ਇੱਕ ਪਾਸੇ ਗੱਲ ਕਰੀਏ ਕਹਿੰਦੇ ਗੱਬਰ ਹੈ, ਕਹਿੰਦੇ ਭਰ ਕੇ ਕਲਾਵਾ ਚੱਕ ਲਿਆ ਕੇ ਲੈ ਜਾ ਮੇਰਾ ਲੱਕ ਮਿਣ ਕੇ ਮੇਲੇ ਗਿਆ ਤਾਂ ਲਿਆ ਦੀ ਲਹਿੰਗਾ। ਕਹਿੰਦੀ ਰੋਜ਼ ਸ਼ਰਾਬੀ ਰਹੇ ਫੇਰ ਵੀ ਲੱਗੇ ਜਾਨ ਤੋਂ ਪਿਆਰਾ, ਉਹ ਲਿਆ ਮੈਂ ਤੇਰੇ ਕੇਸ ਬੰਨ ਦਿਆਂ। ਅੱਗੇ ਮੈਂ ਕੁਛ ਨਹੀਂ ਕਹਿਣਾ, ਸਦੀਕ ਦਾ ਗਾਣਾ ਤੁਸੀਂ ਆਪੇ ਹੀ ਸਮਝ ਜਿਓ। ਸੋ ਜਿੱਤਣ ਜਿੱਤਣ ਹਰ ਕੋਈ ਖੇਡੇ, ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਉੱਚਾ ਲੰਮਾ ਗੱਭਰੂ ਰੱਬ ਨੇ ਸੋਹਣੇ ਲਿਖੇ ਨੇ ਲੇਖ, ਆ ਫੜ ਮਾਏ ਪੂਣੀਆਂ ਨੀ ਮੈਨੂੰ ਲਟੈਣ ਵਰਗਾ ਗੱਭਰੂ ਲੈਣ ਦੇ ਦੇਖ। ਆ ਖੇਡ ਕਬੱਡੀ ਦਾ ਸਤਾਰਾ, ਗੋਰੀਆਂ ਮੇਮਾਂ ਦੇ ਫੋਨਾਂ ਤੇ ਕਹਿੰਦੇ ਸਕਰੀਨ ਸੇਵਰ ਤੇ ਫੋਟੋ ਫਿੱਟ ਹੋਈ ਹੋਈ ਆ। ਕਹਿੰਦੇ ਚੋਬਰ ਦੀ ਗੱਜ ਚੌੜੀ ਛਾਤੀ ਪੱਟ ਥੱਬਿਆਂ 'ਚ ਆਉਂਦੇ ਨਾ, ਇਹ ਉੱਡਣੇ ਸਰੀਰ ਪੱਬ ਧਰਤੀ ਨੂੰ ਲਾਉਂਦੇ ਨਾ। ਰਾਜ ਲਹੇੜੀ ਮੱਲਾਹੇ ਮਾਰਦੇ ਨੇ ਵੱਡੀਆਂ, ਉਹ ਮਾਵਾਂ ਦੇ ਸ਼ੌਕੀਨ ਪੁੱਤ ਖੇਡਦੇ ਕਬੱਡੀਆਂ। ਖਿੱਦੋ ਵਾਂਗੂ ਵੜਕਦੇ ਉਂਝ ਮਧਰੀ ਗੋਡੀ, ਮਸਤੀ ਦੇ ਨਾਲ ਪਾਉਂਦਾ ਏ ਹਰ ਮੁੰਡਾ ਕੌਡੀ। ਰਾਜ ਲਹੇੜੀ ਵਾਲੇ ਨੇ ਹੈ ਸੱਚ ਸੁਣਾਇਆ, ਵਿੱਚ ਸਟਾਰਾਂ ਲੱਭੀ ਦੇ ਤੇ ਹੈਰੀ ਨੇ ਵੀ ਨਾਂ ਲਿਖਵਾਇਆ। ਗੁਰਸੇਵਕ ਕਿ ਗੱਡੀ ਵਿੱਚ ਲੱਤ ਲੰਮ ਕੇ ਕੋਈ ਚੱਲਿਆ ਭੌਰ ਮਕਲਾਵੇ, ਕਿ ਚੱਲ ਬਈ ਬੱਗੇ ਪਿੰਡ ਦਾ ਮੰਗੀ ਮਿੱਤਰੋ ਬਹਿ ਜਾ ਬਹਿ ਜਾ ਕਰਵਾਉਂਦਾ, ਚੂੜ ਚੱਕ ਦਾ ਪੱਪੂ ਆ ਕੇ ਹੰਦਿਆਂ ਦੇ ਕੋਲ ਢਾਉਂਦਾ। ਅੱਜ ਅਚਰਵਾਲ ਦਾ ਹੈਰੀ ਵੀ ਮਿੱਤਰੋ ਕਹਿੰਦੇ ਸਭ ਦੀ ਖੈਰ ਮਨਾਉਂਦਾ, ਅਚਰਵਾਲ ਦਾ ਹੈਰੀ ਵੀ ਮਿੱਤਰੋ ਸਭ ਦੀ ਖੈਰ ਮਨਾਉਂਦਾ। ਸੋ ਧਨੌਲਾ ਜਗਤਾਰ ਸਦਾ ਕੱਢੇ ਖੁੱਚ ਨੂੰ, ਦਿੜਵੇ ਦਾ ਖੁਸ਼ੀ ਫੜ ਲੈਂਦਾ ਗੁੱਟ ਨੂੰ, ਬਗਲਾਂ ਨੂੰ ਭਰੇ ਕਾਕਾ ਧਣੀਵਾਲ ਦਾ, ਓਏ ਗੁੱਟ ਫੜ ਕੈਂਚੀ ਬਲਜੀਤ ਮਾਰਦਾ। ਰਾਮਫਲ ਆਖੇ ਯਾਰੋ ਹੌਸਲੇ ਬੁਲੰਦ ਨੇ, ਇਹ ਮੁੱਠੀਆਂ 'ਚ ਕਰਦੇ ਫਕੇਰੂ ਬੰਦ ਨੇ, ਮੁੱਠੀਆਂ 'ਚ ਕਰਦੇ ਪਖੇਰੂ ਬੰਦ ਨੇ। ਕਿ ਸ਼ੇਰ ਜਿਵੇਂ ਟੁੱਟ ਪੈਂਦਾ ਮਿਰਗਾਂ ਦੀ ਡਾਰ ਤੇ, ਵੱਜਦਾ ਸ਼ਿਕਾਰੀ ਦਾ ਨਿਸ਼ਾਨਾ ਜਿਵੇਂ ਮਾਰਤੇ। ਇੱਕ ਪਾਸੇ ਜੀਤਾ, ਇੱਕ ਪਾਸੇ ਗੱਬਰ, ਇੱਕ ਪਾਸੇ ਜਾਫੀ। ਲਿਆ ਘੁੱਟ ਪਾਣੀ ਦਾ, ਕਹਿੰਦੀ ਪਾਣੀ ਤਾਂ ਪਿਲਾ ਦੇ ਜ਼ਾਲਮਾ, ਓਏ ਬੁੱਲ ਸੁੱਕ ਗਏ ਦੰਦਾਸਿਆਂ ਵਾਲੇ। ਕਹਿੰਦਾ ਠੰਡਾ ਠਾਰ ਨਹੀਂ ਕੱਸੀ ਦਾ ਪਾਣੀ, ਗੋਡੀ ਲਾ ਕੇ ਪੀਲਾ ਬੱਲੀਏ। ਉਹ ਕਿ ਬਾਹਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤਵਾ, ਨੌਕਰਾ ਸੌਂ ਜਾਵੇ ਕਿ ਠੰਡੀ ਚੱਲਦੀ ਹਵਾ। ਕਹਿੰਦੀ ਦੱਸੂ ਤੇਰੇ ਵੀਰ ਆਏ ਨੂੰ, ਗੋਰੀ ਗੱਲ੍ਹ ਤੇ ਜਲੇਬੀ ਮਾਰੀ। ਕਹਿੰਦਾ ਦਿਓਰ ਨੂੰ ਖਿਲਾਉਂਦੀ ਪਿੰਨੀਆਂ, ਨੀ ਸੱਪ ਲੜਦਾ ਜੇਠ ਦੇ ਵਾਰੀ। ਕਹਿੰਦੇ ਮੇਲੀ ਆਉਂਦੇ ਮੇਲੇ ਲੱਗਦੇ, ਢੋਲ ਢਮੱਕੇ ਵੱਜਦੇ, ਓਏ ਫੁੱਲਾਂ ਵਰਗੇ ਸੋਹਣੇ ਚੋਬਰ ਅੰਮ੍ਰਿਤਪਾਲ ਸ਼ੇਰੂ ਡੱਕਣ ਦੀ ਕੋਸ਼ਿਸ਼ ਕਰਦਾ, ਪਰ ਫੁੱਲਾਂ ਵਰਗੇ ਸੋਹਣੇ ਚੋਬਰ ਸ਼ੇਰਾਂ ਵਾਂਗੂ ਗੱਜਦੇ। ਰਾਜ ਲਹੇੜੀ ਖੇਡ ਕਬੱਡੀ ਕੁੱਲ ਦੁਨੀਆ ਤੋਂ ਨਿਆਰੀ, ਨਾਲ ਸ਼ੌਂਕ ਦੇ ਦੇਖਣ ਲੋਕੀ ਖੇਡਣ ਜਦੋਂ ਖਿਡਾਰੀ। ਇਹ ਫੁੱਲਾਂ ਨਾਲੋਂ ਸੋਹਣੇ ਨੇ ਤੇ ਮਹਿਕ ਖੰਡਾਉਂਦੇ ਫਿਰਦੇ ਨੇ, ਇਹ ਜਾਦੂਗਰ ਨੇ ਕੌਡੀ ਦੇ, ਇਹ ਜ਼ੋਰ ਦਿਖਾਉਂਦੇ ਫਿਰਦੇ ਨੇ। ਕਈ ਚੜ੍ਹਦੇ ਵਾਂਗ ਹਨੇਰੀ ਦੇ, ਕਈ ਦਿੰਦੇ ਥੰਮ ਹਨੇਰਾਂ ਨੂੰ। ਮੀਤ ਮੱਲੀ ਕਹਿੰਦਾ ਏ, ਮਨੀ ਹਾਂਗਕਾਂਗ ਵਾਲਿਆ, ਆਜਾ ਦਈਏ ਮਾਣ ਪਲੇਅਰਾਂ ਨੂੰ।